ਬਿਜਲੀ ਬੋਰਡ ਦੇ ਰਿਟਾਇਰਡ ਮੁਲਾਜ਼ਮ ਨਾਲ ਹੋਈ 9 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸ਼੍ਰੀ ਮੁਖਸਰ ਸਾਹਿਬ ਤੋਂ ਸਾਹਮਣੇ ਆਇਆ ਹੈ ਤੇ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਸਾਈਬਰ ਸੈੱਲ ਅਤੇ ਪੰਜਾਬ ਨੈਸ਼ਨਲ ਬੈਂਕ ਦੀ ਸ਼ਾਖਾ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਖਾਤੇ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਹੈ ਆਖਿਰ ਕੀ ਹੈ ਪੂਰਾ ਮਾਮਲਾ ਮੈਂ ਸ਼੍ਰੀ ਮੈਂ ਅਸ਼wini ਗੁਮਾਰ ਪੰਜਾਬ ਸਟੇਟ ਪੀਐਸਪੀਜੀਐਲ ਦਾ ਐਮਪਲਾਈ ਰਿਟਾਇਰ ਹੋਇਆ ਮੇਰੇ ਨਾਲ 18 7 2025 ਚ ਫਰਾਡ ਹੋ ਗਿਆ ਉਸ ਤੋਂ ਬਾਅਦ ਮੈਂ ਬੈਂਕ ਗਿਆ ਬੈਂਕ ਵਾਲਿਆਂ ਨੇ ਵੀਰਾ ਖਾਤਾ ਕਹਦੇ ਤੇਰਾ ਫ੍ਰੀ ਕਰ ਦਿੱਤਾ ਤੇ ਤੂੰ ਜਾ ਕੇ ਉਹ ਤੋਂ ਪਹਿਲੇ 5000 ਦਾ ਹੋਇਆ ਸੀ 18 ਤਰੀਕ ਨੂੰ ਜੀ ਉਸ ਤੋਂ ਬਾਅਦ ਮੈਂ ਜਦੋਂ 2 ਤਰੀਕ ਨੂੰ 2 9 ਨੂੰ ਆਦੀ ਪੈਨਸ਼ਨ ਕਢਾਣ ਗਿਆ ਉਦੋਂ ਮੈਨੂੰ ਬੈਂਕ ਵਾਲਿਆਂ ਨੇ ਕਿਹਾ ਤੇਰਾ 19 ਤਰੀਕ ਵਿੱਚ ਆ ਆਪਣੀ ਦੇ ਗੈਸ ਨੋਨ ਹੋ ਗਿਆ ਤੇ ਉਹ ਪੈਸੇ ਕੱਢੇ ਗਏ ਆ ਉਹ ਤੇ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਕੋਈ ਮੈਨੂੰ ਦੱਸਿਆ ਨਹੀਂ ਮੈਂ ਵੀਰੋ ਕੋ ਬੰਦਾ ਆਰਡ ਦਾ ਭੇਜਣ ਦਾ ਉਹਨਾਂ ਵੱਲੋਂ 900 ਰੁਪਏ ਦਾ ਲੋਨ ਕਰਵਾ ਕੇ ਤੇ ਫਰਾਡ ਕੀਤਾ ਗਿਆ ਕਿ ਫਡੀ ਚ ਕਿੰਨੇ ਪੈਸੇ ਨਿਕਲੇ ਫਡੀ ਵਿੱਚੋਂ ਸਾਰੇ ਪੈਸੇ ਉਹਨਾਂ ਨੇ ਕਢਾ ਲਏ ਕਿੰਨੇ ਪੈਸੇ ਕਢਾ ਲਈ 892000 ਰੁਪਿਆ ਉਹਨਾਂ ਨੇ ਮੇਰੇ ਅਕਾਊਂਟ ਵਿੱਚ ਜੋ ਪੈਸੇ ਕਢਾ ਲਈ ਤੁਸੀਂ ਹੁਣ ਤੁਹਾਡੇ ਉਹਨੂੰ ਕੋਈ ਬੈਂਕ ਜਾ ਕੇ ਦੁਬਾਰਾ ਨਹੀਂ ਮੈਂ ਬੈਂਕ ਵਿੱਚ ਗਿਆ ਸੀਗਾ ਜੀ ਉਹਨਾਂ ਨੇ ਵੀਰੇ ਨਾਲ ਮਿਸਬੇਵ ਕੀਤਾ ਮੈਨੂੰ ਉਹਨਾਂ ਨੇ ਵੀਰੇ ਕਿਸੇ ਨਾਲ ਗੱਲ ਹੀ ਨਹੀਂ ਹੋਣੀਗੀ ਹੁਣ ਇਹ ਕਹਿੰਦੇ ਤੂੰ ਕੜਾ ਫਾਰਮ ਭਰਿਆ ਸੀ ਉਹਦੇ ਚ ਐਫ ਡੀ ਵੀ ਲਿਖਣੀ ਸੀਗੀ ਜਦੋਂ ਕਿ ਉਹਨਾਂ ਨੇ ਮੈਨੂੰ ਕਿਹਾ ਵੀ ਤੇ ਤੇਰੇ ਖਾਤਾ ਬੰਦ ਹੋ ਗਿਆ ਤੇਰੇ ਪੈਸੇ ਨਿਕਲ ਨਹੀਂ ਸਕਦੇਗੇ ਤੇਰੇ ਖਾਤੇ ਵਿੱਚ ਆ ਜਾਣਗੇ ਤੇ ਮੈਂ ਅੱਜੁੱਤੀ ਬੱਚੀ ਹੈ ਤੁਹਾਨੂੰ ਕਿਵੇਂ ਲੱਗਦਾ ਕਿਨੇ ਮਾਰੀ ਇਹ ਇਹ ਬੈਂਕ ਵਾਲਿਆਂ ਨੇ ਰਲ ਮਿਲ ਕੇ ਇਹਨਾਂ ਦਾ ਕੋਈ ਫਰਾਡ ਕੀਤਾ ਜੀ ਮੈਂ ਤਾਂ ਇਹਦੇ ਬਾਰੇ ਨੋਟ ਨਹੀਂ ਤੇ ਬਾਕੀ ਅੱਗੇ ਤੋਂ ਸਾਰੇ ਭੈਣ ਭਰਾਵਾਂ ਨੂੰ ਹਾਂ ਜੀ ਸਾਰੇ ਭੈਣ ਭਰਾਵਾਂ ਨੂੰ ਮੈਂ ਰਿਕੁਐਸਟ ਕਰਦਾ ਪੰਜਾਬ ਨੈਸ਼ਨ ਬੈਂਕ ਵਿੱਚ ਵੱਡੇ ਪੱਧਰ ਤੇ ਠੱਗੀ ਠੋਰੀ ਚੱਲ ਰਹੀ ਹੈ ਜੀ ਤੇ ਮੈਂ ਫੇਵਰ ਕਰਾਂ ਮਾੜਾ ਕੋਲੇ ਐ 18 ਤਰੀਕ ਨੂੰ ਐਫ ਆਈ ਆਰ ਲੋਜ ਕਰਾ ਕੇ ਆਇਆ ਸੀਗਾ ਜੀ ਜਿੱਦੀ ਕਾਪੀ ਮੇਰੇ ਕੋਲ ਮੌਜੂਦ ਹੈ ਉਸ ਤੋਂ ਬਾਅਦ ਜਦੋਂ ਮੈਨੂੰ 2 ਤਰੀਕ ਨੂੰ ਬਾਦੀ ਪੈਨਸ਼ਨ ਲੈਣ ਗਿਆ ਉਸ ਦਿਨ ਮੈਨੂੰ ਮੇਰੇ ਅੰਦਰ ਜਾ ਕੇ ਮੈਂ ਮੈਨੇਜਰ ਸਾਹਿਬ ਨੂੰ ਮਿਲਿਆ ਉਹ ਕਹਿੰਦੇ ਤੇਰੇ ਨਾਲ 9 ਲੱਖ ਰੁਪਏ ਦੀ ਠੱਗੀ ਵਾਧ ਗਈ ਹੈ ਤੇ ਕਹਿੰਦਾ ਤੂੰ ਆਦੇ ਪੈਸੇ ਭਰਨ ਦੀ ਤਿਆਰੀ ਕਰ ਤੇ ਮੈਨੂੰ ਹਿਨਸਾਬਤ ਹੋਇਆ ਜਾਵੇ ਜੀ ਬੈਂਕ ਵਾਲੇ ਮੇਰੇ ਆਦੇ ਪੈਸੇ ਭਰਨ ਦੀ ਤਿਆਰੀ ਉਹ ਇਹ ਕਹਿੰਦੇ ਵੀ ਆਪਣਾ ਤੇ ਤੇਰੇ ਕੜਾ ਲੋਨ ਉਹ ਐਪਡੀ ਦੇ ਗਿਆ ਤੇ ਲੋਨ ਹੋ ਗਿਆ ਉਹਦੇ ਪੈਸੇ ਭਰ ਕਹਿੰਦਾ ਇਹ ਕਿਸ਼ਤ ਭਰਿਆ ਕਰੋ ਤੁਸੀਂ ਪੁੱਛਿਆ ਨਹੀਂ ਵੀ ਜਦੋਂ ਲੋਨ ਹੋਇਆ ਤਾਂ ਬਾਕੀ ਦੇ ਪੈਸੇ ਮੇਰੇ ਕਿੱਥੇ ਗਏ ਇਹਨਾਂ ਨੇ ਮੈਨੂੰ ਦੱਸਣ ਤੋਂ ਇਨਕਾਰ ਹੀ ਕਰ ਦਿੱਤੀ ਜੀ ਇਹਨਾਂ ਨੇ ਮੈਨੂੰ ਕਹਿੰਦੇ ਯਾਰ ਤੂੰ ਜਿਹੜਾ ਕੋਈ ਕਰਨਾ ਕਰ ਲੈ ਤੁਹਾਡੇ ਕੋਲੇ ਕੋਈ ਲਿੰਕ ਆਇਆ ਸੀ ਕੋਈ ਮੈਸੇਜ ਆ ਓਟੀਪੀ ਸਾਰੇ ਇਹ ਮੈਨੂੰ ਕਹਿੰਦੇ ਆ ਵੀ ਤੇਰੇ ਕੋਲੇ ਮੈਸੇਜ ਆਏ ਆ ਪਰ ਮੈਨੂੰ ਪੜ੍ਹਨਾ ਨਹੀਂ ਆਇਆਗਾ ਨਾ ਮੈਂ ਪੜ੍ਹਿਆ ਕਦੇ ਮੈਸੇਜ ਤੇ ਇਹਦੇ ਬਾਰੇ ਮੈਨੂੰ ਨੋਲਿਜ ਨਹੀਂ ਇਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਦੇ ਵੀ ਸਾਰਾ ਕੰਮ ਆਪਣਾ ਠੱਗੀ ਫਰਾਡ ਹੋਇਆ ਤੁਹਾਡੇ ਨਾਲ ਤੇ ਮੈਨੂੰ ਇਹਨਾਂ ਨੇ ਨਾਂ ਨਹੀਂ ਦੱਸਿਆ ਉਹਨਾਂ ਨੇ ਮੈਂ ਵਾਰ-ਵਾਰ ਮੈਨੇਜਰ ਸਾਹਿਬ ਦਾ ਨਾਂ ਪੁੱਛਦਾ ਰਿਹਾ ਮੈਨਾਂ ਦੱਸਿਆ ਨਹੀਂਗਾ ਤੇ ਜਦੋਂ ਬੈਂਕ ਵਿੱਚ ਗਿਆ ਮੈਂ ਇਹਨਾਂ ਨੇ ਇੱਕ ਥੋੜੇ ਹੈਵੀ ਬੰਦਾ ਬੈਠਾ ਸੀਗਾ ਉਹ ਮੇਰੇ ਗੱਲ ਪੈ ਗਿਆ ਉਹ ਕਹਿੰਦਾ ਜੱਟੂ ਜਿਹੜਾ ਕਰਨਾ ਕਰ ਲੈ ਤੇ ਅਸੀਂ ਤਾਂ ਕਹਿੰਦਾ ਜਿਹੜਾ ਮੈਗਾ ਵੀ ਮੇਰੇ ਕੋਲ ਕਰੋ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਮੈਨੂੰ ਭੁਜਾਤਾ ਉਹਨਾਂ ਨੇ ਜਿਹੜਾ ਨਵਾਂ ਕਾਊਂਟ ਖੁੱਲਿਆ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਕਿੱਥੋਂ ਦਾ ਸਰ ਮੈਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਇਨਫੋਰਮੇਸ਼ਨ ਨਾ ਦਿੱਤੀ ਗਈ ਨਾ ਮੈਨੂੰ ਪਤਾ ਜੀ ਕਿੱਥੇ ਲੋਨ ਹੋਇਆ ਕਿੱਥੇ ਨਹੀਂ ਹੋਇਆ ਕੀ ਕਹਵਾਣੇ ਦੱਸਣਾ ਕਿ ਮੇਰੇ ਅਕਾਊਂਟ ਤੇ ਜਿਹੜਾ ਐਨਰਜੀ ਐਫ ਡੀਓ ਦੇ ਵਿੱਚੋਂ ਪੈਸੇ ਨਿਕਲ ਚੁੱਕੇ ਇਹਦੇ ਬਾਰੇ ਕੀ ਕਰਨਾ ਚਾਹੀਦਾ ਸਰ ਇੱਕ ਤਾਂ ਐਨਾ ਜਿਹੜੀ ਐਪ ਆ ਬੈਂਕ ਦੀ ਪੀਐਨਬੀ 1 ਐਪ ਆ ਉਹਦੇ ਵਿੱਚ ਆਪਾਂ ਕੋਈ ਵੀ ਨਵੀਂ ਆਫਰੀ ਬਣਾ ਸਕਦੇ ਆ ਪੁਰਾਣੀ ਖਤਮ ਕਰ ਸਕਦੇ ਆ ਉਹਦੇ ਚ ਆਪਾਂ ਕੁਝ ਵੀ ਕਰ ਸਕਦੇ ਆ ਪੀਐਨਬੀ 1 ਐਪ ਦੇ ਰਾਹੀਂ ਠੀਕ ਹੈ ਉਹਦਾ ਐਕਸੈਸ ਸਿਰਫ ਉਸੇ ਬੰਦੇ ਕੋਲੇ ਹੁੰਦਾ ਜਿਹੜਾ ਬੰਦੇ ਦਾ ਖਾਤਾ ਹੁੰਦਾ ਜਿੰਦਾ ਮੋਬਾਈਲ ਨੰਬਰ ਅਟੈਚ ਹੁੰਦਾ ਉਹ ਆਪਣੀ ਮਰਜ਼ੀ ਨਾਲ ਉਹ ਆਪਣੀ ਮਰਜ਼ੀ ਨਾਲ ਉਹ ਜਿਵੇਂ ਕਹਦੇ ਆ ਖਤਮ ਕਰ ਸਕਦਾ ਬਣਾ ਸਕਦਾ ਆਹ ਦਿਖਾਤਾ ਹੀ ਟ੍ਰਾਂਸਫਰ ਕਰ ਗਿਆ 18 ਤਰੀਕ ਨੂੰ ਨਾ ਇਹਨਾਂ ਨੇ 5000 ਦੀ ਵਜ੍ਹੀ ਸੀ ਉਹ ਤੋਂ ਧਰਮ ਪਿਤਲਾ ਰਿਵਰ ਕੀਤਾ ਸਵਾਦ ਦੇ ਦਿੱਤੇ ਉਹ ਸੇਵਿੰਗ ਖਾਤੇ ਦਾ ਉਹ ਸੇਵਿੰਗ ਖਾਤੇ ਬਾਰੇ ਇਹਨਾਂ ਨੇ ਦੱਸਿਆ ਸਾਨੂੰ ਸੇਵਿੰਗ ਖਾਤੇ ਦੱਸੇ ਸੇਵਿੰਗ ਖਾਤੇ ਤੇ ਮੈਂ ਹੀ ਇਹਨਾਂ ਨੂੰ ਕਹਿ ਕੇ ਵੀ ਆਪ ਮਸਲ ਸੇਵਿੰਗ ਖਾਤਾ ਤੁਸੀਂ ਬਲੌਕ ਕਰਵਾ ਲਓ ਮਤਲਬ ਸੇਵਿੰਗ ਖਾਤੇ ਨੂੰ ਤੁਸੀਂ ਉਹਨੂੰ ਕਰ ਲਓ ਫ੍ਰੀਜ਼ ਕਰਵਾ ਦਿਓ ਤਾਂ ਕਿ ਉਹਦੇ ਚ ਲੈਣ ਦੇ ਨਾ ਹੋਵੇ ਅੱਛਾ ਜੇ ਜਿਹੜੇ ਉਹਦੇ ਪੈਸੇ ਨਹੀਂ ਕਿਉਂ ਦਾ ਕੀ ਕਾਰਨ ਹੋ ਸਕਦਾ ਕੋਈ ਇਹਨਾਂ ਦਾ ਜਾਂ ਤਾਂ ਕੋਈ ਇਹਨਾਂ ਨੇ ਕੋਈ ਲਿੰਕ ਉਹ ਲਿੰਕ ਵਗੈਰਾ ਨੇ ਨੂੰ ਆਇਆ ਕੋਈ ਉਹਨਾਂ ਨੇ ਉਹਨੂੰ ਜਿਵੇਂ ਕਹਿ ਦਈਏ ਖੋਲਿਆ ਕੋਈ ਅਨੌਥਰਾਈਜ਼ਡ ਲਿੰਕ ਵੀ ਹੋ ਸਕਦਾ ਹੈ ਕੋਈ ਆ ਇਹਨਾਂ ਨੇ ਕੋਈ ਸ਼ੇਅਰ ਕੀਤਾ ਕੋਈ ਇਹਨਾਂ ਨੂੰ ਕੁਝ ਵੀ ਸ਼ੇਅਰ ਹੋ ਜਾਂਦਾ ਵੱਲੋਂ ਅਕਾਊਂਟ ਜਾਂ ਮੋਬਾਈਲ ਹੈਕ ਕੀਤਾ ਨੇ ਜੀ ਪਹਿਲੀ ਵੀ ਨਹੀਂ ਮੋਬਾਈਲ ਹੈਕ ਹੋ ਗਿਆ ਮੋਬਾਈਲ ਦੇ ਵਿੱਚ ਜਿਹੜਾ ਨਹੀਂ ਇਹਨਾ ਕਾਊਂਟ ਪੀ ਐਨ ਬੀ 1 ਐਪ ਜਿਹੜੀ ਆ ਉਹਦੇ ਚ ਆਪਾਂ ਸਾਰਾ ਕੁਝ ਹੀ ਕਰ ਸਕਦੇ ਹਾਂ ਔਰ ਇਹਨਾਂ ਦੇ ਅਕਾਊਂਟ ਤੇ ਇਹਨਾਂ ਦੇ ਮੋਬਾਈਲ ਤੋਂ ਚੱਲਦੀ ਐਪ ਜਿਹੜੀ ਆ ਪੀ ਐਨ ਬੀ 1 ਬੈਂਕ ਦੀ ਐਪ ਆ PNB1 PNB1 ਉਹ ਅਵੇਰ ਇਹ ਕਰਨਾ ਚਾਹਾਂਗੇ ਵੀ ਕਿਸੇ ਵੀ ਕੋਈ ਵੀ ਅਨੌਥਰਾਇਡ ਕਾਲ ਨਾ ਅਟੈਂਡ ਕਰੋ ਨਾ ਕਿਸੇ ਨੂੰ OTP ਸ਼ੇਅਰ ਕਰੋ ਠੀਕ ਹੈ ਜੀ ਨਾ ਕੋਈ ਤੁਹਾਨੂੰ ਕੋਈ ਲਿੰਕ ਭੇਜਦਾ ਹੈ ਜਾਂ ਤੁਹਾਨੂੰ ਕਈ ਵਾਰੀ ਇਹ ਵੀ ਕਹਾਂਦਾ ਹੈ ਵੀ ਤੁਹਾਨੂੰ ਤੁਹਾਡਾ ਇਹ ਖਾਤਾ ਬੰਦ ਹੋ ਰਿਹਾ ਹੈ ਇਸ ਕਰਕੇ ਤੁਸੀਂ ਆਹ ਚੀਜ਼ ਸ਼ੇਅਰ ਕਰੋ ਜਾਂ ਤੁਹਾਡਾ ਮੋਬਾਈਲ ਐਪ ਜਿਵੇਂ ਕਹਦੀ ਹੈ ਵੀ ਤੁਹਾਡਾ ਬੰਦ ਹੋ ਜ ਤੁਹਾਡਾ ਨੰਬਰ ਬੰਦ ਹੋ ਜੂ ਪਿਛਲੇ ਦਿਨਾਂ ਚ ਬਹੁਤ ਕਾਲਾਂ ਆ ਰਹੀਆਂ ਵੀ ਤੁਹਾਡਾ ਇਹ ਅਨੌਥਰਾਇਡ ਮੋਬਾਈਲ ਨੰਬਰ ਚੱਲ ਰਿਹਾ ਇਹ ਬੰਦ ਹੋ ਜੂਗਾ ਇਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਵੋਇਡ ਕੀਤਾ ਜਾ ਸਕਦਾ ਹੋਰ ਤੱਕ ਜਿਵੇਂ ਆਪਾਂ ਕਹੀਏ ਵੀ ਅਗਰ ਆਪਾਂ ਸ਼ੇਅਰ ਕਰ ਦਿੰਨੇ ਆ ਜਾਂ ਆਪਾਂ ਕੋਈ ਚੀਜ਼ ਉਹਨਾਂ ਨਾਲ ਗੱਲਬਾਤ ਕਰ ਲੈਨੇ ਤਾਂ ਉਹਨਾਂ ਨਾਲ ਹੈਕ ਹੋਣ ਦੀ ਸੰਭਾਵਨਾ ਨਹੀਂ ਹੁੰਦੀ ਇਹਨਾਂ ਨੂੰ ਕੋਣ ਕਿ ਵਿਸ਼ਵਾਸਵਾਜਿਆ ਰਿਹਾ ਤੁਹਾਡੇ ਲੋਕ ਵੀ ਇਹ ਨਾਲ ਉਹ ਪ੍ਰੋਸੈਸ ਕੀ ਚੱਲ ਰਿਹਾ ਹੈਗਾ ਇਹਨਾਂ ਨੂੰ ਪ੍ਰੋਸੈਸ ਤਾਂ ਇਹਨਾਂ ਨੂੰ ਇਹ ਹੀ ਦੱਸਿਆ ਸੀਗਾ ਵੀ ਤਾਂ ਤੁਸੀਂ ਕੰਪਲੇਂਟ ਕਰ ਸਕਦੇ ਹੋ ਆਪਾਂ ਆਪਣਾ ਸਾਈਬਰ ਕ੍ਰਾਈਮ ਚ ਉਹਨਾਂ ਲਈ ਜਿਵੇਂ ਕਹ ਰਹੀ ਆ ਉਥੋਂ ਕਿਉਂਕਿ ਬੈਂਕ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਵੀ ਆਪਾਂ ਦੂਜੇ ਬੈਂਕਾਂ ਤੋਂ ਜਿੱਥੇ ਪਈ ਅਮਾਉਂਟ ਪਈ ਉਹਨੂੰ ਆਪਾਂ ਕੋਈ ਕਰ ਸਕੀ ਆ